ਅੰਮ੍ਰਿਤਸਰ ਵੱਲ੍ਹਾ ਮੰਡੀ 'ਚ ਜਿਹੜੀ ਤੁਹਾਨੂੰ ਵੀਡੀਓ ਦਿਖਾਉਂਦੇ ਆ, ਅੰਮ੍ਰਿਤ ਵੀਰ ਪਸ਼ੂ ਲੈ ਕੇ ਆਇਆ ਤਿੰਨ ਗਾਵਾਂ, ਤੁਹਾਨੂੰ ਵਿਖਾਉਂਦੇ ਆ ਦੋਂਦੀਆਂ ਚੌਗੀਆਂ ਵਾ ਜਿਹੜੀਆਂ ਮੰਡੀ 'ਚ ਆਏ ਆ ਵੀਰ। ਉਧਰ ਜਿਹੜਾ ਮਾਲ, ਜਿਹੜਾ ਕਾਫੀ ਮਾਲ ਵਿਕ ਗਿਆ ਆਉਣ ਤੋਂ ਪਹਿਲਾਂ ਹੀ, ਕਿਉਂਕਿ ਅਜੇ ਨਵੀਂ ਨਵੀਂ ਮੰਡੀ ਸ਼ੁਰੂ ਹੋਈ ਆ ਤੇ ਅਜੇ ਮਾਲ ਜਿਹੜਾ ਵਾ ਹਿਸਾਬ ਦਾ ਹੀ ਆਇਆ ਵਾ। ਖਰੀਦਣ ਵਾਲੇ ਵੀਰ ਸਗੋਂ ਵੱਧ ਆਏ ਆ ਤੇ ਵੇਚਣ ਵਾਲੇ ਵੀਰ ਘੱਟ ਆਏ ਆ। ਅਗਲੀ ਵਾਰੀ ਤੋਂ ਜਿਹੜਾ ਵਾ ਇਹ ਕਿ ਵੱਧ ਤੋਂ ਵੱਧ ਵੇਚਣ ਵਾਲੇ ਵੀਰ ਵੀ ਆਓ ਤੇ ਖਰੀਦਣ ਵਾਲੇ ਵੀਰ ਵੀ ਆਓ। 12 ਤਰੀਕ ਤੇ 26 ਤਰੀਕ ਹਰ ਮਹੀਨੇ ਜਿਹੜੀ ਸੱਜਰ ਪਸ਼ੂਆਂ ਦੀ ਜਿਹੜੀ ਮੰਡੀ ਲੱਗਿਆ ਕਰਨੀ ਆ, ਮੇਨ ਰੋਡ ਦੇ ਉੱਪਰ ਹੀ ਆ ਜਿਹੜਾ ਆਪਾਂ ਦੇਖ ਸਕਦੇ ਹਾਂ ਹਾਈਵੇ ਜਿਹੜਾ ਵਾ, ਉਹ ਜਿਹੜਾ ਨਵਾਂ ਪੁਲ ਬਣਨ ਡਿਆ ਉਹਦੇ ਬਿਲਕੁਲ ਲਾਗੇ ਹੀ ਆ।
ਨਹੀਂ ਦੰਦਾ ਲੈ ਦੰਦਾ ਤੇ ਮੈਨੂੰ ਪੈ ਜਾਂਦਾ ਆਪਣਾ ਮੈਂ
ਆਹ ਦੇਖ ਸਕਦੇ ਹੋ ਜਿਹੜਾ ਪੁਲ ਨਵਾਂ ਬਣਨ ਡਿਆ ਬਿਲਕੁਲ ਨਾਲ ਹੀ ਆ ਚੌਂਕ ਦੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਬੜੀ ਕਿਰਪਾ ਬਾਬੇ ਪਾਲੋਂ ਦੇ ਭਾਜੀ।
ਚਲੋ ਕਿਰਪਾ ਜੀ ਦੀ।
ਹਾਂਜੀ ਹਾਂਜੀ, ਮੰਡੀ 'ਚ ਰੌਣਕਾਂ ਲਾਈਆਂ ਭਾਜੀ, ਮੈਂ ਕਿਹਾ ਵਧਾਈਏ ਰੌਣਕਾਂ, ਭੈਣ ਭਰਾਵਾਂ ਨੂੰ ਪਤਾ ਲੱਗ ਜੂਗਾ।
ਲਾ ਰਹੀਆਂ ਮੰਡੀ 'ਚ ਰੌਣਕਾਂ ਫਿਰ? ਆਹ
ਫਿਰ ਹਰ ਮਹੀਨੇ ਬਾਅਦ ਮਹੀਨੇ 'ਚ ਦੋ ਵਾਰਾਂ ਲੱਗਿਆ ਕਰਨੀ, 22 ਦੂਜੀ ਸੌਰੀ 26 ਤਰੀਕ ਨੂੰ ਤੇ 12 ਤਰੀਕ ਨੂੰ।
26 ਤਰੀਕ ਨੂੰ ਤੇ 12 ਤਰੀਕ ਨੂੰ ਹਰ ਮਹੀਨੇ ਜਿਹੜੀ ਮੰਡੀ ਇਹ ਲੱਗਿਆ ਕਰਨੀ ਹੈ ਹਨਾ।
ਹਾਂਜੀ ਹਾਂਜੀ, 12 ਤਰੀਕ ਨੂੰ। ਹਾਂਜੀ ਹਾਂਜੀ, ਮਹੀਨੇ 'ਚ ਦੋ ਵਾਰਾਂ ਲੱਗਿਆ ਕਰਨੀ ਆ।
ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਗਾਵਾਂ ਤੁਸੀਂ ਵੀ ਤਿੰਨ ਲਿਆਂਦੀਆਂ ਨਾ?
ਹਾਂਜੀ ਭਾਜੀ, ਤਿੰਨ ਲਿਆਂਦੀਆਂ, ਚਾਰ ਲਏ, ਇੱਕ ਗੱਭਣ ਭਾਜੀ ਵੱਛੀ ਵੇਗੀ, ਸੂਈਆਂ ਤਿੰਨ ਹੈਗੀਆਂ ਵਾ।
ਅੱਛਾ, ਚਲੋ ਫਿਰ
ਹਾਂਜੀ ਹਾਂਜੀ, ਇਹ ਦੋਂਦੀ ਵੱਛੀ ਹਰਪੀ ਭਾਜੀ, ਮੂੰਹ ਪੁੱਟ ਕੇ ਵਿਖਾ ਲੈਣਾ, ਪਿਓਰ ਦੋ ਦੰਦ ਵਾ।
ਠੀਕ ਆ,
ਆ ਵੇਖਿਓ,
ਠੀਕ ਆ। ਦੋਂਦੀਆਂ ਚੌਗੀਆਂ ਵੈੜਾਂ ਜਿਹੜੀਆਂ ਹੈਗੀਆਂ।
ਪਿਓਰ ਪਿਓਰ।
ਆ ਦੋਂਦੀ ਭਾਜੀ, ਦੋਂਦੀ ਹੋਵੇ ਕੋਈ ਵੀਰ ਖੜੇ, ਚੌਗੀ ਹੋਵੇ ਤੇ ਰਹਿਣ ਦੇਵੇ।
ਠੀਕ ਆ।
ਹਾਂਜੀ
ਹਾਂਜੀ,
ਇਹ ਮੰਡੀ 'ਚ ਇਹ ਆ ਵੀ ਚਲੋ ਜੇ ਕੋਈ ਇੱਥੇ ਸੌਦਾ ਕਰ ਲੇ ਭਾਵੇਂ ਤੇ ਘਰੇ ਬਾਅਦ 'ਚ ਦੋ ਟਾਈਮ, ਬਾਅਦ 'ਚ ਦੋ ਟਾਈਮ ਘਰੇ ਤਸੱਲੀ ਕਰ ਲਈ।
ਭਾਵੇਂ ਘਰ ਭਾਜੀ ਖੜ ਕੇ ਕੋਈ ਭੈਣ ਭਰਾ ਚੋਲੇ, ਆਪਾਂ ਨੂੰ ਕੋਈ ਗੱਲ ਨਹੀਂ ਹਰਪੀ ਭਾਜੀ।
ਹਾਂਜੀ ਹਾਂਜੀ।
ਹਾਂਜੀ,
ਕੋਈ ਠੰਡੀ ਸੀਲ ਬੜੀ ਭਾਜੀ।
ਆ ਜਾ ਲੈ ਆਓ।
ਇਧਰ ਜਿੱਦਾਂ ਮਰਜ਼ੀ ਬੈਠੇ ਰਹੋ, ਇਹ ਨਹੀਂ ਗੱਲ ਕੋਈ।
ਇਹ ਨਹੀਂ ਵੀ ਭਾਜੀ ਘਰ ਬਹਿਣ ਦੇਣਗੀਆਂ, ਅੰਮ੍ਰਿਤਸਰ ਵੀ ਜ਼ਿਲ੍ਹੇ 'ਚ ਖੁੱਲੀਆਂ ਛੱਡ ਦੂੰਗਾ,
ਆ ਲਓ ਲਓ
ਮੰਡੀ 'ਚ ਵੀ ਖੁੱਲੀ ਛੱਡਤੀ ਜੀ।
ਖੁੱਲੀਆਂ ਛੱਡ ਕੇ ਬਾਜ਼ਾਰ 'ਚ ਧਾਰਾਂ ਮਰਾਊਂਗਾ, ਕੱਲੀਆਂ ਬਟਾਰੀ ਨਹੀਂ, ਮੰਡੀ 'ਚ ਵੀ
ਆ ਲਓ
ਠੀਕ ਆ,
ਮਰਾਊਂਗਾ।
ਆ ਲਓ।
ਵੇਖੋ ਇੱਧਰ,
ਠੀਕ ਆ।
ਹਾਂਜੀ ਹਾਂਜੀ, ਜਿੱਦਾਂ ਮਰਜ਼ੀ ਬੈਠੇ ਰਹੀਏ,
ਆਹ ਦੇਖ ਸਕਦੇ ਖੁੱਲੀ ਛੱਡੀ ਆ।
ਖੁੱਲੀ ਮੈਦਾਨ 'ਚ ਛੱਡੀ ਜੀ ਅੰਮ੍ਰਿਤਸਰ ਦੇ ਵਿੱਚ ਜ਼ਿਲ੍ਹੇ ਦੇ
ਖੁੱਲੀ ਛੱਡੀ ਜੇ। ਆ ਲਓ
ਠੀਕ ਆ।
ਮੰਡੀ ਦੇ ਵਿੱਚ,
ਮਗਰ ਵੀ ਭਾਵੇਂ ਬਹਿ ਜਾਓ।
ਮੰਡੀ ਦੇ ਵਿੱਚ ਖੁੱਲੀ ਛੱਡੀ।
ਮੰਡੀ ਦੇ ਵਿੱਚ ਖੁੱਲੀ ਛੱਡੀ, ਬਟਾਰੀ ਨਹੀਂ ਛੱਡੀ ਅੱਜ।
ਦੁੱਧ ਕਿੰਨਾ ਹੈ?
ਦੁੱਧ ਹਰਪੀ ਭਾਜੀ 12 ਕਿਲੋ 11 ਕਿਲੋ ਦੀ ਗਰੰਟੀ ਕਰਕੇ ਦੇਣੀ, ਕਿ ਮੰਡੀ ਡੰਗਰ ਆਏ ਹੋਏ ਭੁੱਖੇ ਭੱਖਾ ਸਵੇਰ ਦਾ ਮਾਲ।
ਦੁੱਧ ਬੱਚੀ ਕੋ 14 ਕਿਲੋ 13 ਕਿਲੋ।
ਸੂਈ ਨੂੰ ਕਿੰਨੇ ਦਿਨ ਹੋ ਗਏ ਆ?
20 ਦਿਨ ਹੋ ਗਏ ਹਰਪੀ ਭਾਜੀ।
ਚਲੋ ਲੈ ਜਾਓ ਬੰਦ।
ਹਾਂਜੀ, ਆਹ ਵੱਛੀ ਜਿਹਦੇ ਮਗਰ
ਕਿੰਨਾ ਜੇ ਇਹਦਾ ਮੁੱਲ?
ਉਹ ਮੁੱਲ ਇਹਦਾ ਜਾਇਜ਼ ਹੀ ਕਰਦੀ ਹਰਪੀ ਭਾਜੀ, ਦੇ ਦਈਏ 47,000 ਦੀ ਵੱਛੀ।
ਕਿੰਨਾ ਕੁ? ਨਹੀਂ, 47,000 ਤੇ ਜ਼ਿਆਦਾ ਹੀ ਫਿਰ ਤੇ।
ਕਿੰਨੇ ਦੀ ਦੇ ਦਈਏ ਤੁਸੀਂ ਦੱਸ ਦਿਓ, ਤੂੰ ਦੱਸਣਾ ਵੱਡੇ ਭਰਾ।
ਜਾਇਜ਼ ਜਿਹਾ ਕਰੀਏ ਵੇਚਣ ਵਾਲਾ, ਆਪ ਹੀ ਕਰੋਗੇ?
5000 ਛੋੜ 42,
42,000 ਦੀ ਦੇ ਹਰਪੀ ਵੱਛੀ ਜੱਸ
ਅੱਛਾ, ਚਲੋ ਬਾਕੀ ਮੌਕੇ ਤੇ ਕਰ ਦੋਗੇ ਫਿਰ।
2000 ਹੋਰ ਛੋੜ 40,000 ਦੀ।
ਕਰ ਦਾਂਗੇ ਛੋੜ ਛਾਪਾ ਭੈਣ, 40,000 ਦੀ ਹਰਪੀ ਭਾਜੀ ਦੇਣੀ ਜੇ ਵੱਛੀ।
40 ਦੀ, 40,000 ਦੀ।
ਆਹ ਵੀਰ ਜੀ ਚੌਗੀ ਵੱਛੀ ਜੇ, ਮਾਲ ਭਾਜੀ ਤੁਹਾਨੂੰ ਪਤਾ ਘਰ ਘੁਰ ਵੱਜਾ ਹੋਵੇ ਖੁਰਲੀ ਤੇ ਹੋਰ ਗੱਲ ਹੁੰਦੀ ਆ, ਮਾਲ ਡਰਦਾ ਵਾ।
ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਆ।
ਹਾਂਜੀ,
ਇਹ ਕਿੰਨੇ ਦਿਨਾਂ ਦੀ ਸੂਈ ਆ?
ਇਹ ਵੀਰ ਜੀ ਅੱਜ ਹਫਤਾ ਹੋਇਆ ਸੂਈ ਨੂੰ।
ਇਹ ਅੱਛਾ 10 ਦਿਨ ਹੋ ਗਿਆ।
ਚਲੋ ਲੈ ਜਾ ਤੋਰ ਦਾ।
ਹਾਂਜੀ, ਥਣ ਵੇਖੋ ਕੀ ਚੀਜ਼ ਲੱਗਾ ਵੱਛੀ ਨੂੰ ਪਹਿਲਾਂ ਨੂੰ।
ਫਿਕਸ ਜਿਹਾ ਹਵਾਨਾ ਵਾ। ਚਲੋ ਆ ਜਾ, ਲੈ ਆਓ ਜੀ।
ਇਹ ਵੀ ਦੋਂਦੀ ਤਾਂ ਭਾਈ ਚੌਗੀ ਹੋਣ ਡਈ ਜਦੇ।
ਮੂੰਹ ਪੁੱਟ ਕੇ ਵਿਖਾ ਦੇ ਓਏ।
ਆਹ ਵੇਖ ਲਓ, ਚੌਂਕ ਦੇ ਪੁੱਟਣ ਡਈ ਆ।
ਅਜੇ ਤੇ ਦੋਂਦੀ ਜੀ ਆ ਕਿ ਦੋਂਦੀ ਤਾਂ ਚੌਗੀ ਹੁੰਦੀ ਆ।
ਹਾਂ ਦੋਂਦੀ, ਹਾਂ ਦੋਂਦੀ ਚੌਗੀ ਹੋਣ ਡਈ।
ਤੇ ਆ ਥਣ ਤੇ ਦੇਖ ਸਕਦੇ ਇੱਕ ਵਾਰੀ, ਥਣ ਬੜਾ ਕਮਾਲ ਦਾ।
ਆਹ ਵੇਖ ਠੰਡੀ ਸੀਲ ਬੜੀ ਫਿਰ। ਆ ਆ ਮੈਂ ਇਦਾਂ ਇਹਦੇ ਇਦਾਂ ਹੀ।
ਇਹ ਵੀ ਠੰਡੀ ਧੀਰੀ ਇਸ ਤਰ੍ਹਾਂ ਹੀ ਆ ਜਿਹੜੀ।
ਆ ਲਓ ਲਓ, ਇਹ ਡਰਦੀ ਇਦਾਂ।
ਠੀਕ ਆ, ਚਲੋ ਕੋਈ ਗੱਲ ਨਹੀਂ, ਇਹ ਥੋੜਾ ਡਰ ਗਈ ਆ।
ਹਾਂਜੀ ਹਾਂਜੀ, ਹੋਰ ਨਹੀਂ ਗੱਲ।
ਝਾਂਜਰਾਂ ਝੁੰਜਰਾਂ ਪਾਈਆਂ ਵਾ ਤੇ ਬਾਕੀ ਮਿੱਟੀ ਵਾਲੀ ਜਗ੍ਹਾ ਤੇ ਵੈਸੇ ਪਸ਼ੂ ਥੋੜਾ ਜਿਹਾ ਖਿੜ ਜਾਂਦਾ ਵਾ। ਇਹਦੇ ਕੋਲ ਦੁੱਧ?
ਇਹ ਕੋਲ 10 ਕਿਲੋ ਆ ਜੀ।
10 ਕਿਲੋ ਹਰਪ੍ਰੀਤ ਭਾਜੀ, 9 ਕਿਲੋ ਕਰਕੇ ਦੇਣੀ ਆ। ਬੌਲੇ ਤੋਂ ਵੱਛੀ ਸਾਫ ਹੀ ਹੋਈ, ਹਫਤਾ ਹੋਇਆ ਸੂਈ ਨੂੰ।
ਅੱਛਾ, ਕਿੰਨਾ ਕਰੀ ਜਾਊਗੀ ਇਹ?
ਦੁੱਧ ਮੱਛੀ 13-14 ਕਿਲੋ ਕਰੀ ਜਾਓ, 12 ਕਿਲੋ ਰਮਾਨਾ ਕਰੂਗੀ।
ਇਹ ਦੁੱਧ ਵੀ ਜੀ 12-13 ਕਿਲੋ ਐਨ ਰਮਾਨ ਨਾਲ ਦਊਗੀ ਵੱਡੇ ਭਾਜੀ।
ਤੇ ਮੁੱਲ ਇਹਦਾ ਫਿਰ
ਮੁੱਲ ਛੋਟਾ ਹੀ ਕਰਨਾ ਰਵੀ ਭਾਜੀ, 42,000 ਰੁਪਈਆ।
ਕਿੰਨਾ? ਅੱਛਾ, 40 ਚੋਂ ਕਰੋ ਛੋਟ, ਕਿੰਨੀ ਕਰਨੀ ਆ?
ਹਾਂਜੀ, ਕਿੰਨੇ ਦੀ ਦੇ ਦਈਏ ਦੱਸੋ ਹੁਣ? ਕਰਾਲਾ ਜਿੰਨੀ ਭਰਾ ਕਰਾਉਣੀ ਆ।
2000 ਛੋੜ 36 ਦੇ ਦਈਏ।
38 ਦੀ?
ਹਾਂਜੀ,
ਹਾਂਜੀ, ਜੈਸ
37 ਦੀ?
36 ਦੀ।
ਨੋ 35 ਦੀ।
ਚਲੋ
ਅੱਛਾ, 35 ਦੀ।
ਹੋਰ ਦੱਸ।
ਠੀਕ ਹੈ,
ਹਾਂ,
35,000 ਦੀ ਆ ਸੁਣੋ।
ਠੀਕ ਹੈ।
35,000 ਦੀ ਵੱਛੀ ਦੇਣੀ ਹੋਏ।
35,000 ਦੀ ਜਿਹੜੀ ਆਹ ਵਾਲੀ ਆ, ਪਹਿਲਾ ਸੂਆ ਹੀ ਆ ਉਦੋਂ।
ਹਾਂਜੀ, ਕੋਈ ਵੀਰ ਭਰਾ ਫੋਨ ਤੇ ਜਿੱਦਾਂ ਮਰਜ਼ੀ ਭਾਜੀ ਘਰ ਆ ਕੇ ਮਾਲ
ਦੋਵੇਂ ਪਲੂਣੇ ਭਾਜੀ।
ਤੋਰੋ ਇਹਨਾਂ ਵੀ।
ਇਹ ਤੀਜਾ ਸੂਆ ਸੂਈ ਜੇ।
ਖੜੇ ਮੇਰੇ ਕੋਲ ਪਿੰਡੋਂ।
ਇਹਦੇ ਕੋਲ ਦੁੱਧ?
ਦੁੱਧ 13 ਕਿਲੋ 12 ਕਿਲੋ ਕਰਕੇ ਦੇਣੀ ਜੇ।
12 ਕਿਲੋ ਦੀ ਗਰੰਟੀ ਆ ਰੁਪਏ ਭਾਜੀ।
ਅੱਛਾ,
ਹਾਂਜੀ,
ਹਾਂਜੀ ਹਾਂਜੀ।
ਠੀਕ ਆ, ਲੈ ਜਾਓ, ਲੈ ਜਾਓ। ਬਾਕੀ ਆਪਣੇ ਅੰਮ੍ਰਿਤਸਰ ਦੇ ਜ਼ਿਲ੍ਹੇ ਦੀ ਮੰਡੀ ਆ, ਆਪਾਂ ਸਾਰਿਆਂ ਨੇ ਰਲ ਮਿਲ ਕੇ ਜਿਹੜੀ ਮੰਡੀ ਵਧਾਉਣੀ ਆ।
ਖਾਣ ਖਾ ਲੋ ਕਿਹੜਾ ਲੱਗਾ ਇਹਨੂੰ, ਖਾਣ ਖਾ ਲੋ ਕਿਹੜਾ ਲੱਗਾ ਸਪੈਸ਼ਲ ਇਹਨੂੰ। ਹਾਂਜੀ ਹਾਂਜੀ।
ਠੀਕ ਆ, ਲੈ ਜਾ।
ਆਇਆ ਬੇਟਾ, ਇਹਦਾ ਮਗਰ ਬੱਚਾ ਜੇ।
ਬਾਕੀ ਵੱਡੇ ਛੋਟੇ ਭਾਅ ਸਾਰੇ ਹੁੰਦੇ ਆ, ਚੰਗੇ ਜਾਨਵਰ ਜਿਹੜੇ ਆਉਂਦੇ ਮੰਡੀ 'ਚ। ਇੱਕ ਵੱਖਰੀ ਵੀਡੀਓ ਵੀ ਦਿਖਾਈ, ਉਹ 'ਚ ਸਾਰੇ ਜਾਨਵਰ ਤੁਹਾਨੂੰ ਇੱਕੋ ਵੀਡੀਓ 'ਚ ਹੀ ਵਿਖਾਏ ਆ, ਕੱਲੀ ਕੱਲੀ ਵੀਡੀਓ ਦੇ ਵਿੱਚ। ਇਹਦੇ ਕੋਲ ਦੁੱਧ?
ਦੁੱਧ ਭਾਜੀ 13-12 ਕਿਲੋ ਦੀ ਗਰੰਟੀ ਆ ਰੁਪਏ ਭਾਜੀ, ਗਾਂ 16-17 ਕਿਲੋ ਦੁੱਧ ਕਰੂਗੀ।
ਮੁੱਲ ਇਹਦਾ?
ਮੁੱਲ ਭਾਜੀ ਫੋਨ ਤੇ ਕਰ ਲਾਂਗੇ ਇਹਦਾ।
ਕਿਉਂ, ਇਹ 2 ਲੱਖ ਕਰਨਾ ਇਹਦਾ?
ਨਹੀਂ ਨਾ ਯਾਰ, ਮੁੱਲ ਛੋਟਾ ਨਾ ਜਰਾ ਵੱਡਾ ਨਾ ਮੁੱਲ।
ਯਾਰਾਂ ਛੋਟਾ ਹਿਸਾਬ ਜਿੰਨਾ ਕਰਨਾ ਫੋਨ ਤੇ ਕਰਾਂਗੇ, ਕਰ
ਕਿੰਨਾ ਕੁ ਛੋਟਾ ਹੈ?
ਇੱਥੋਂ ਦੇ ਵੀਰ ਲੈਣ ਦੇ ਬੰਦੇ।
ਲਾਂਗੇ ਫੋਨ ਤੇ ਭਾਜੀ।
ਅੱਛਾ,
ਹਾਂਜੀ,
ਹਾਂਜੀ ਹਾਂਜੀ।
ਇਹ ਛੋਟਾ ਹੀ ਆ ਗਏ।
ਆ ਛੋਟਾ ਹੀ।
ਛੋਟਾ ਜਿਹਾ ਕਰਾਂਗੇ, ਇੰਨਾ ਕਿ ਜ਼ਿਆਦਾ ਨਹੀਂ ਕਰਦੇ, ਹਵਾ ਹੀ ਲੰਘੂਗੀ ਮਾੜੀ ਜੀ ਬਸ।
ਠੀਕ ਆ,
ਹਾਂਜੀ ਹਾਂਜੀ,
ਹਾਂਜੀ ਹਾਂਜੀ।
ਕੋਈ ਵੀਰ ਫੋਨ ਲਾਵੇ ਇੱਕ ਵਾਰੀ
ਫੋਨ
ਫੋਨ ਲਾਵੇ
ਨਾ।
ਲਾਵੇ।
ਮੋੜ ਦੇ ਨਹੀਂ ਦੇ ਦਾਂਗੇ, ਪਹਿਲੇ ਫੋਨ ਤੇ ਗਾਂ ਦੇ ਦਾਂਗੇ।
ਤੇ ਬਾਕੀ ਕਿਸੇ ਨੇ ਬਟਾਰੀਓਂ ਆ ਕੇ ਖੜਨੀਆਂ ਤੇ ਬਟਾਰੀਓਂ ਆ ਕੇ ਲੈ ਜਾ।
ਬਟਾਰੀ ਵੀਰ ਜੀ ਕੋਈ ਭੈਣ ਭਰਾ ਜੇ ਦੋ ਟਾਈਮ ਮੇਰੇ ਘਰ ਤਸੱਲੀ ਕਰ ਲੇ, ਸਾਰੇ ਭੈਣ ਭਰਾਵਾਂ ਨੂੰ ਪਤਾ ਵੀ ਅੰਮ੍ਰਿਤ ਬਟਾਰੀ ਦੀ ਵੀਡੀਓ ਏ।
ਠੀਕ ਹੈ ਜੀ।
ਹਾਂਜੀ, ਦੋ ਟਾਈਮ ਤਿੰਨ ਟਾਈਮ ਭਾਵੇਂ ਘਰੋਂ ਭੈਣ ਭਰਾ ਚੋਕ ਲੈ ਜਾਣ, ਮਾਲ ਮੈਂ ਘਰ ਲੈ ਜਾਣਾ।
ਸੌਦਾ ਭਾਵੇਂ ਇੱਥੇ ਕਰ ਲੇ ਤੇ ਬਾਅਦ ਚੋਂ ਹਾਂਜੀ ਫਿਰ ਘਰੋਂ ਆ ਕੇ ਚੋ ਕੇ ਲੈ ਜਾਣਾ ਪਿੰਡ ਬਟਾਰੀ ਤੇ।
ਫੋਨ ਤੇ ਭਾਵੇਂ ਇੱਥੇ ਕਰ ਲੈ, ਭਾਵੇਂ ਘਰੋਂ ਆ ਕੇ ਮਾਲ ਭੈਣ ਭਰਾ ਖੜੇ। ਹਾਂਜੀ ਭਾਜੀ, ਪਿੰਡ ਬਟਾਰੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ, ਖਿਲਚੀਆਂ 2 ਕਿਲੋਮੀਟਰ ਮੇਰਾ ਪਿੰਡ ਪੈਂਦਾ ਜੀ ਬਟਾਰੀ।
ਠੀਕ ਹੈ ਜੀ।
ਹਾਂਜੀ ਭਾਜੀ।